ਸਤਿ ਸ਼੍ਰੀ ਅਕਾਲ ਜੀ, ਮੈਂ ਹਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਜਿੱਥੇ ਲੁਧਿਆਣਾ ਪੱਛਮੀ ਦੇ ਵਿੱਚ ਜਿਮਨੀ ਚੋਣਾਂ ਤੇ ਕਾਫੀ ਜ਼ਬਰਦਸਤ ਮੁਕਾਬਲਾ ਸਾਹਮਣੇ ਆ ਰਿਹਾ ਹੈ। ਦੋ ਪਾਰਟੀਆਂ ਕਾਫੀ ਜੋ ਆਪਣੇ ਇੱਕ ਦੂਜੇ ਨੂੰ ਟੱਕਰ ਦਿੰਦੀਆਂ ਦਿਖਾਈ ਦੇ ਰਹੀਆਂ ਨੇ। ਮੈਂ ਗੱਲ ਕਰ ਰਹੀ ਹਾਂ ਜੀ ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ ਦੀ, ਕਿਉਂਕਿ ਪਿਛਲੇ ਦਿਨੀ ਜੇ ਗੱਲ ਕਰੀਏ ਤਾਂ ਜਨਵਰੀ ਵਿੱਚ ਗੁਰਪ੍ਰੀਤ ਗੋਗੀ ਦੀ ਵੀ ਆਪਣੇ ਘਰ ਹੀ ਗੋਲੀ ਲੱਗਣ ਨਾਲ ਮੌਤ ਹੋ ਗਈ, ਤਾਂ ਉਹਨਾਂ ਨੇ ਕਿਤੇ ਨਾ ਕਿਤੇ 40,000 ਵੋਟਾਂ ਨਾਲ ਜੋ ਆਸ਼ੂ ਨੂੰ ਹਰਾਇਆ ਵੀ ਸੀ, ਕਾਂਗਰਸ ਪਾਰਟੀ ਦੇ ਭਾਰਤ ਭੂਸ਼ਣ ਆਸ਼ੂ ਨੂੰ ਹਰਾਇਆ ਵੀ ਸੀ। ਲੇਕਿਨ ਜੋ ਭਾਰਤ ਭੂਸ਼ਣ ਆਸ਼ੂ ਨੇ, ਉਹ ਕਿਤੇ ਨਾ ਕਿਤੇ ਬਿੱਟੂ ਦੇ ਬਹੁਤ ਚੰਗੇ ਫਰੈਂਡ ਵੀ ਨੇ, ਤਾਂ ਉਹ ਕਿਤੇ ਨਾ ਕਿਤੇ ਆਪਣੇ ਅੰਦਰਲੀ ਗੱਲ ਬਾਹਰ ਨਹੀਂ ਕੱਢ ਰਹੇ। ਤਾਂ ਉੱਥੇ ਹੀ ਗੱਲ ਕਰੀਏ ਜਿਹੜੇ ਨੇ ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਜੋ ਪਰਉਪਕਾਰ ਸਿੰਘ, ਉਹ ਕਿਤੇ ਨਾ ਕਿਤੇ ਆਪਣੇ ਜੋ ਸੱਤਾ ਦੇ ਵਿੱਚ ਨਵਾਂ ਪੈਰ ਰੱਖਿਆ, ਚਾਹੇ ਉਹਨਾਂ ਦਾ ਪਰਿਵਾਰ ਇਸ ਨਾਲ ਕਾਫੀ ਪੁਰਾਣਾ ਜੁੜਿਆ ਹੋਇਆ, ਲੇਕਿਨ ਉਹ ਹੁਣ ਉਹਨਾਂ ਦੇ ਵੀ ਕਿਤੇ ਨਾ ਕਿਤੇ ਬੈਂਕ ਦੇ ਵਿੱਚ ਵੋਟਾਂ ਘੱਟ ਹੀ ਨਜ਼ਰ ਆ ਰਹੀਆਂ ਨੇ। ਇਸ ਟਾਈਮ ਜੋ ਦੋ ਸਿੰਗ ਫਸੇ ਹੋਏ ਨੇ, ਉਹ ਨੇ ਗੱਲ ਕਰੀਏ ਇੱਕ ਪਾਸੇ ਕਾਂਗਰਸ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ, ਕਿਉਂਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ ਇੱਕ ਜੋ ਡੂੰਘਾ ਜ਼ਬਰਦਸਤ ਮੁਕਾਬਲਾ ਦੇਖਣ ਨੂੰ ਮਿਲ ਰਿਹਾ ਹੈ। ਜੇ ਆਪਾਂ ਹੁਣ ਗੱਲ ਕਰਦੇ ਹਾਂ ਜੀ ਆਮ ਆਦਮੀ ਪਾਰਟੀ ਦੇ ਗੁਰਪ੍ਰੀਤ ਗੋਗੀ, ਜੋ 40,000 ਵੋਟਾਂ ਨਾਲ ਉਹਨਾਂ ਨੇ ਹਰਾਇਆ ਸੀਗਾ ਭਾਰਤ ਭੂਸ਼ਣ ਨੂੰ, ਤਾਂ ਬੀਜੇਪੀ ਦੇ ਬਿਕਰਮ ਸਿੰਘ ਸਿੱਧੂ ਨੇ 28,107 ਵੋਟਾਂ ਪਈਆਂ ਸਨ ਤੇ 10,072 ਵੋਟਾਂ ਨਾਲ ਅਕਾਲੀ ਦਲ ਚੌਥੇ ਸਥਾਨ ਤੇ ਰਿਹਾ ਸੀ। ਤੇ ਦੋ ਵਾਰ ਵੱਡੀ ਜਿੱਤ ਹਾਸਲ ਕਰਨ ਵਾਲੇ ਆਸ਼ੂ ਨੂੰ ਜਿਮਨੀ ਚੋਣਾਂ ਆਪਣੀ ਸਿਆਸੀ ਕਿਲਾ ਬਚਾਉਣ ਦੀ ਲੜਾਈ ਤੇ ਸੱਤਾ ਧਿਰ ਦੀ ਸੀਟ ਤੇ ਕਬਜ਼ਾ ਬਰਕਰਾਰ ਰੱਖਣ ਦਾ ਵਕਾਰ ਦਾ ਸਵਾਲ ਹੈ। ਜੇ ਗੱਲ ਕਰਦੇ ਹਾਂ ਤਾਂ ਕਿਤੇ ਨਾ ਕਿਤੇ ਜੋ ਆਪ ਹੈ ਤੇ ਕਾਂਗਰਸ ਹੈ, ਉਹਦੇ ਵਿਚਾਲੇ ਹੀ ਜ਼ਬਰਦਸਤ ਮੁਕਾਬਲਾ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਲੁਧਿਆਣਾ ਜਿਮਨੀ ਚੋਣਾਂ ਵਿੱਚ ਇਸ ਵਾਰ ਅਕਾਲੀ ਦਲ ਉਮੀਦਵਾਰ ਭਾਵੇਂ ਜੇਤੂ ਨਹੀਂ ਹੋ ਸਕਦਾ, ਪਰ ਕਾਂਗਰਸ ਦੀਆਂ ਵੋਟਾਂ ਤੇ ਵੀ ਵੱਡਾ ਅਸਰ ਜ਼ਰੂਰ ਪਵੇਗਾ। ਭਾਜਪਾ ਦਾ ਇਸ ਉਮੀਦਵਾਰ ਦਾ ਵੋਟ ਬੈਂਕ ਨਾ ਮਾਤਰ ਹੀ ਹੈ। ਆਸ਼ੂ ਤੇ ਬਿੱਟੂ ਦੀ ਦੋਸਤੀ ਤਾਂ ਜੱਗ ਜ਼ਾਹਿਰ ਹੈ, ਤਾਂ ਇਸ ਕਰਕੇ ਅੰਦਰੋਂ ਅੰਦਰ ਜੋ ਇੱਕ ਹੋ ਗਏ ਹਨ, ਇਸ ਕਰਕੇ ਭਾਜਪਾ ਦੀ ਵੋਟ ਇਸ ਵਾਰ ਨਾ ਮਾਤਰ ਹੀ ਰਹੇਗੀ। ਲੇਕਿਨ ਜੋ ਆਮ ਆਦਮੀ ਪਾਰਟੀ ਹੈ, ਉਹ ਕਿਤੇ ਨਾ ਕਿਤੇ ਸੰਜੀਵ ਅਰੋੜਾ ਦੇ ਹੱਕ ਦੇ ਵਿੱਚ ਜੋ ਵੋਟ ਬੈਂਕ ਹੈ, ਉਹ ਭਾਰੀ ਹੁੰਦਾ ਨਜ਼ਰ ਆ ਰਿਹਾ ਹੈ, ਕਿਉਂਕਿ ਪਾਰਟੀਆਂ ਜੋ ਖੇਤੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਉਹ ਕਿਤੇ ਨਾ ਕਿਤੇ ਪਿੱਛੇ ਦਿਖਾਈ ਦੇ ਰਹੀ ਹੈ। ਜੇ ਗੱਲ ਕਰ ਲਈਏ ਬੀਜੇਪੀ, ਉਹ ਕਿਤੇ ਨਾ ਕਿਤੇ ਭਾਰਤ ਭੂਸ਼ਣ ਆਸ਼ੂ ਤੇ ਉਸ ਦਾ ਕਾਫੀ ਜ਼ਿਆਦਾ ਬਿੱਟੂ ਨਾਲ ਦੋਸਤੀ ਹੋਣ ਤੇ ਅਸਰ ਪੈਂਦਾ ਨਜ਼ਰ ਆ ਰਿਹਾ ਹੈ। ਤੇ ਜੇਕਰ ਗੱਲ ਕਰੀਏ ਤਾਂ ਫਿਰ ਜੋ ਜੋ ਸੂਬੇ ਦੀ ਆਪਣੀ ਸਰਕਾਰ ਹੈ, ਜੋ ਕਹਿ ਲਈਏ ਆਮ ਆਦਮੀ ਪਾਰਟੀ ਹੈ, ਸੰਜੀਵ ਅਰੋੜਾ ਦੇ ਹੱਕ ਦੇ ਵਿੱਚ ਕਾਫੀ ਵੋਟਾਂ ਦੀ ਗਿਣਤੀ ਨਜ਼ਰ ਆ ਰਹੀ ਹੈ। ਬਾਕੀ ਇਹ ਤਾਂ ਜਦੋਂ ਤੱਕ ਕੋਈ ਰਿਜ਼ਲਟ ਨਹੀਂ ਆਏਗਾ ਤਾਂ ਕੁਝ ਕਹਿ ਨਹੀਂ ਸਕਦੇ। ਜਿਵੇਂ ਹੀ ਕੋਈ ਹੋਰ ਖਬਰ ਨਿਕਲ ਕੇ ਸਾਹਮਣੇ ਆਉਂਦੀ ਤਾਂ ਮਿਲਦੇ।